ਜੈ ਸ਼੍ਰੀ ਰਾਮ। ਮੈਂ ਚਰੰਜੀ ਲਾਲ ਸ਼ਰਮਾ, ਪ੍ਰਧਾਨ ਸ਼ਿਵ ਸੈਨਾ ਰਾਸ਼ਟਰੀ ਪੰਜਾਬ। ਅੱਜ ਵੀਰੋ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਕਿ ਜੋ ਪਿਛਲੇ ਦਿਨੋਂ ਸਾਡੇ ਰਾਜਪੁਰਾ ਟਾਊਨ ਅਰਜਨ ਦੇਵ ਕਲੋਨੀ ਵਿੱਚ ਜਿਹੜਾ ਕਿ ਚੌਕ ਦੇ ਉੱਤੇ ਬਹੁਤ ਪੁਰਾਣਾ ਮੰਦਿਰ ਬਣਿਆ ਹੋਇਆ, ਉੱਥੇ ਜਿੱਥੇ ਕਿ ਸਾਡੇ ਭਗਵਾਨ ਭੋਲੇਨਾਥ ਜੀ ਦਾ ਬੇਲ ਪੱਤਰ ਦਾ ਇੱਕ ਪੇੜ ਲੱਗਿਆ ਹੋਇਆ, ਜਿੱਥੇ ਕਿ ਕਈ ਸਾਲਾਂ ਤੋਂ ਉੱਥੇ ਭਗਤ ਜਾ ਕੇ ਉੱਥੇ ਸ਼ਿਵਲਿੰਗ ਵੀ ਰੱਖਿਆ ਹੋਇਆ, ਜਲ ਵੀ ਚੜਾਉਂਦੇ ਨੇ ਤੇ ਭੋਲੇ ਬਾਬਾ ਜੀ ਦੀ ਆਰਤੀ ਵਗੈਰਾ ਵੀ ਕਰਦੇ ਨੇ ਰੋਜ਼। ਤੇ ਉੱਥੇ ਜਿਹੜਾ ਪਿਛਲੇ ਦਿਨੋਂ ਨਗਰ ਕੌਂਸਲ ਤਰਫੋਂ ਜਾ ਕੇ ਉੱਥੇ ਮੰਦਰ ਤੇਰਾ ਥੱਲੇ ਬਣਿਆ ਹੋਇਆ ਭੋਲੇਨਾਥ ਜੀ ਦਾ ਥੱਲਾ, ਉਹਨੂੰ ਤੋੜਿਆ ਗਿਆ ਔਰ ਤੋੜ ਕੇ ਇਹ ਸਾਡੇ ਹਿੰਦੂਆਂ ਦੀ ਭਾਵਨਾ ਦੇ ਨਾਲ ਬਹੁਤ ਵੱਡਾ ਖਿਲਵਾੜ ਕੀਤਾ ਗਿਆ। ਲਗਾਤਾਰ ਸਾਡੇ ਹਿੰਦੂਆਂ ਦੇ ਨਾਲ ਇਸ ਤਰ੍ਹਾਂ ਦੇ ਧੱਕੇ ਹੁੰਦੇ ਰਹਿੰਦੇ ਨੇ ਔਰ ਬਹੁਤ ਹੀ ਨਿੰਦਣਯੋਗ ਹੈ। ਔਰ ਹਮੇਸ਼ਾ ਹੀ ਸਾਡੇ ਦੇਵੀ ਦੇਵਤਾਵਾਂ ਦਾ ਜਿਹੜਾ ਅਪਮਾਨ ਕੀਤਾ ਜਾਂਦਾ ਹੈ, ਬੇਅਦਬੀਆਂ ਕੀਤੇ ਜਾਂਦੇ ਨੇ ਔਰ ਜਿਹੜੇ ਲੋਕ ਕਰਦੇ ਨੇ ਉਹ ਹਰ ਵਾਰੀ ਬਚ ਜਾਂਦੇ ਨੇ। ਲੇਕਿਨ ਜਿਸ ਟਾਈਮ ਉੱਥੇ ਬੇਅਦਬੀ ਹੋਈ, ਉੱਥੇ ਦੇ ਜਿਤਨੇ ਵੀ ਵਾਰਡ ਵਾਸੀ ਨੇ, ਉੱਥੇ ਦੇ ਐਮਸੀ ਸਾਹਿਬ ਸੀਗੇ ਲਲੀ ਡਾਰਾ ਜੀ, ਤੇ ਨਾਲੇ ਉੱਥੇ ਦੀ ਜਿੰਨੀ ਸੰਗਤ ਹੈਗੀ, ਉਹਨਾਂ ਸਾਰਿਆਂ ਨੇ ਉੱਥੇ ਨਾਅਰੇਬਾਜ਼ੀ ਵੀ ਕਰੀ, ਰੋਸ ਮੁਜ਼ਾਹਰਾ ਵੀ ਕਰਿਆ। ਲੋਕਾਂ ਦੇ ਬੜੇ ਮਨ ਜਿਹੜੇ ਵਿਆਕੁਲ ਹੋਏ, ਬੜੇ ਪਰੇਸ਼ਾਨ ਹੋਏ ਲੋਕ, ਕਿਉਂਕਿ ਜੇ ਪਰਮਾਤਮਾ ਨਹੀਂ, ਉਹ ਸਾਡੇ ਮਾਂ-ਬਾਪ ਹੈ। ਜੇ ਕੋਈ ਸਾਡੇ ਮਾਂ-ਬਾਪ ਦੇ ਨਾਲ ਬੁਰਾ ਕਰਦਾ ਹੈ ਤਾਂ ਕੋਈ ਔਲਾਦ ਚੁੱਪ ਨਹੀਂ ਬੈਠ ਸਕਦੀ। ਲੇਕਿਨ ਮੈਂ ਫਿਰ ਵੀ ਰਾਜਪੁਰਾ ਦੇ ਜਿਹੜੇ ਸਾਡੇ ਵਿਧਾਇਕ ਨੇ ਨੀਨਾ ਮਿੱਤਲ ਜੀ, ਉਹਨਾਂ ਦੇ ਪਤੀ ਅਜੇ ਮਿੱਤਲ ਜੀ ਮੌਕੇ ਤੇ ਪਹੁੰਚੇ। ਉਹਨਾਂ ਨੇ ਸਾਰੀ ਸੰਗਤ ਨੂੰ ਜਾ ਕੇ ਠੰਡਾ ਕਰਿਆ ਔਰ ਆਸ਼ਵਾਸਨ ਦਿੱਤਾ ਕਿ ਜਿਨ੍ਹਾਂ ਨੇ ਇਹ ਗੁਨਾਹ ਕਰਿਆ ਹੈ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ। ਉਸ ਟਾਈਮ ਪ੍ਰਸ਼ਾਸਨ ਵੀ ਮੌਕੇ ਤੇ ਸੀਗਾ। ਜਿਹੜੇ ਸਾਨੂੰ ਪਤਾ ਲੱਗਿਆ ਵੀ ਜਿਸ ਬੰਦਿਆਂ ਨੇ ਤੋੜਿਆ, ਕੋਈ ਇੱਕ ਅੱਧੇ ਬੰਦੇ ਨੂੰ ਸਸਪੈਂਡ ਵੀ ਕਰਿਆ ਗਿਆ ਨਗਰ ਕੌਂਸਲ ਤਰਫੋਂ। ਲੇਕਿਨ ਮੈਂ ਪੰਜਾਬ ਸਰਕਾਰ ਕੋਲੋਂ ਵੀ ਮੰਗ ਕਰਦਾ ਕਿ ਜਿਹੜੇ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹੈ, ਰਾਜਪੁਰੇ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹੈ, ਇਹ ਕਿਹੜੇ ਤਾਕਤਾਂ ਨੇ ਜਿਹੜੇ ਕਿ ਕੇਵਲ ਹੀ ਕੇਵਲ ਹਿੰਦੂ ਦੇਵੀ ਦੇਵਤਾ ਦੇ ਬੇਅਦਬੀਆਂ ਕਰਦੇ ਨੇ। ਮੈਂ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ ਮੰਗ ਕਰਦਾ ਕਿ ਉਹਨੇ ਦੋਸ਼ੀਆਂ ਨੂੰ ਪਕੜਿਆ ਜਾਏ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਅਗਰ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਸੜਕਾਂ ਤੇ ਉਤਰਾਂਗੇ, ਜਿਹਦੇ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗੀ, ਜ਼ਿਲ੍ਹਾ ਪਟਿਆਲਾ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਇਹ ਬਹੁਤ ਵੱਡੀ ਸਾਜ਼ਿਸ਼ ਹੈ ਜਿਨ੍ਹਾਂ ਨੇ ਜਾ ਕੇ ਕੰਮ ਕਰਿਆ ਹੈ। ਤੇ ਮੈਂ ਰਾਜਪੁਰਾ ਦੇ ਐਸਡੀਐਮ ਸਾਹਿਬ ਤੇ ਸਾਡੇ ਰਾਜਪੁਰ ਦੇ ਡੀਐਸਪੀ ਸਾਹਿਬ ਵਿਕਰਮਜੀਤ ਸਿੰਘ ਬਰਾੜ ਨੂੰ ਤੇ ਇਹੀ ਮੰਗ ਕਰਦਾ ਕਿ ਦੋਸ਼ੀਆਂ ਨੂੰ ਪਕੜੋ, ਉਹਨਾਂ ਤੇ ਕਾਰਵਾਈ ਕਰੋ। ਤੇ ਹੋਰ ਮੈਂ ਰਾਜਪੁਰਾ ਦੀ ਜਨਤਾ ਤੇ ਜਿਹੜੇ ਭਗਤ ਨੇ ਉੱਥੇ ਦੇ, ਜਿਹੜੀ ਸਭਾ ਬਣਾਈ ਹੋਈ ਹੈ ਉੱਥੇ, ਲਲਿਤ ਡਾਰਾ ਜੀ ਐਮਸੀ ਸਾਹਿਬ ਨੂੰ ਇਹੀ ਗੁਜ਼ਾਰਿਸ਼ ਕਰਦਾ ਕਿ ਜਿਵੇਂ ਤੁਹਾਨੂੰ ਅਜੇ ਮਿੱਤਲ ਜੀ ਨੇ ਕਿਹਾ ਹੈ ਕਿ ਮੰਦਰ ਬਣਾਓ, ਤਾਂ ਤੁਸੀਂ ਮੰਦਰ ਬਣਾਓ ਤੇ ਤਾਂ ਕਿ ਸਾਡੇ ਭੋਲੇ ਬਾਬਾ ਜੀ ਉੱਥੇ ਵਿਰਾਜਮਾਨ ਕਰੋ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।